ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਸਾਰੇ ਸਾਡੇ ਡਾਇਮੰਡ ਅਸਟੇਟ ਦੇ ਜਿੰਨੇ ਉੱਥੋਂ ਦੇ ਵਸਨੀਕ ਨੇ, ਉਹ ਅੱਜ ਇੱਥੇ ਆਏ ਨੇ, ਕਿਉਂਕਿ ਕੁਝ ਦਿਨ ਪਹਿਲਾਂ ਮੈਂ ਇੱਕ ਉੱਥੋਂ ਦੇ ਜਿਹੜੇ ਕੋਲੋਨਾਈਜ਼ਰ ਨੇ, ਜਿਹਨੇ ਉਹ ਕਲੋਨੀਆਂ ਕੱਟੀਆਂ ਨੇ, ਇਲੀਗਲ ਕਲੋਨੀਆਂ ਕੱਟੀਆਂ ਨੇ, ਉਹਨਾਂ ਬਾਰੇ ਇੱਕ ਵੀਡੀਓ ਪਾਈ ਸੀ। ਉਦੋਂ ਦਾ ਮੇਰੇ ਨਾਲ ਸੰਪਰਕ ਕਰ ਰਹੇ ਸੀਗੇ ਤੇ ਮੈਂ ਥੋੜੇ ਦਿਨ ਬਿਜੀ ਸੀ, ਮੈਂ ਅੰਮ੍ਰਿਤਸਰ ਨਹੀਂ ਸੀਗਾ ਤੇ ਅੱਜ ਇਹ ਮੈਨੂੰ ਸਾਰੇ ਮਿਲੇ ਨੇ। ਮੈਂ ਇਹ ਗੱਲ ਕਮਿਸ਼ਨਰ ਸਾਹਿਬ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ। ਮੈਂ ਫੇਰ ਇਹ ਗੱਲ ਕਹਿਣਾ ਕਿ ਮੇਰੀ ਵੱਲੋਂ ਜੰਮ ਜੰਮ ਕੇ ਸਾਰੇ ਇਲੀਗਲ ਕਲੋਨੀਆਂ ਕੱਟਣ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਪਰ ਮੈਂ ਉਦੋਂ ਵੀ ਇਹ ਗੱਲ ਕੀਤੀ, ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਜਿਹੜੇ ਬੰਦੇ 13-13, 14-14 ਕਲੋਨੀਆਂ ਇਲੀਗਲ ਕੱਟੀ ਜਾਂਦੇ ਆ, ਨਾ ਤਾਂ ਉੱਥੇ ਸੜਕਾਂ ਤੇ ਲੁੱਕ ਪੈਂਦੀ ਆ, ਨਾ ਉੱਥੇ ਕੋਈ ਸੀਵਰੇਜ ਦਾ ਸਿਸਟਮ ਆ, ਨਾ ਉੱਥੇ ਕੋਈ ਸਟਰੀਟ ਲਾਈਟ ਦਾ ਸਿਸਟਮ ਆ ਤੇ ਨਾ ਉੱਥੇ ਮੀਟਰ ਲੱਗ ਰਹੇ ਆ। ਮੇਰੀ ਹੋਰ ਕੋਈ ਲੜਾਈ ਨਹੀਂ, ਉਸ ਕੋਲੋਨਾਈਜ਼ਰ ਨਾਲ ਮੇਰੀ ਕੋਈ ਲੜਾਈ ਨਹੀਂ। ਅੱਜ ਆ ਮੇਰੇ ਹਿਸਾਬ ਨਾਲ ਘੱਟੋ ਘੱਟ 40-50 ਬੰਦੇ ਜਿਹੜੇ ਉਹ ਮੇਰੇ ਕੋਲ ਮੇਨ ਮੇਨ ਉਸ ਕਲੋਨੀ ਦੇ ਆਏ ਨੇ, ਜਿਹੜੇ ਉਸ ਕਲੋਨੀ ਤੋਂ ਬਹੁਤ ਦੁਖੀ ਨੇ। ਔਰ ਤੁਸੀਂ ਉਸ ਕੋਲੋਨਾਈਜ਼ਰ ਤੇ ਕੋਈ ਕਾਰਵਾਈ ਕਰਨੀ ਆ, ਨਹੀਂ ਕਰਨੀ, ਉਹ ਤੁਹਾਡੇ ਮਨ ਦੀ ਮਰਜ਼ੀ ਆ। ਮੈਂ ਤਾਂ ਤੁਹਾਨੂੰ ਇਸ ਵੀਡੀਓ ਦੇ ਥਰੂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਬੰਦਿਆਂ ਦੇ ਕਹਿਣ ਦੇ ਮੁਤਾਬਕ ਹੈ ਕਿ ਸਾਡੇ ਘਰਾਂ ਦੇ ਬਾਥਰੂਮਾਂ ਦੇ ਵਿੱਚ ਗੰਦਾ ਪਾਣੀ ਆ ਕੇ ਵੜ ਚੁੱਕਾ ਵਾ ਤੇ ਸਾਡੀ ਬਹੁਤ ਬੁਰੀ ਹਾਲਤ ਆ। ਤੇ ਮੈਂ ਉਹਨੂੰ ਵੀ ਇਹ ਕੋਲੋਨਾਈਜ਼ਰ ਨੂੰ ਕਹਿਣਾ ਚਾਹੁੰਦਾ ਕਿ ਵੀਰ, ਅਸੀਂ ਤਾਂ ਤੈਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਯਾਰ, ਇਹਨਾਂ ਲੋਕਾਂ ਦੀ ਬਾਂਹ ਫੜ। ਇਹ ਲੋਕ ਜਿਹੜੇ ਵਿਚਾਰੇ ਤੇਰੇ ਤੋਂ ਦੁਖੀ ਆ, ਇਹ ਇਸ ਤੋਂ ਬਾਅਦ ਤੈਨੂੰ ਵੀ ਮਿਲਣਗੇ। ਤੇਰਾ ਇਹ ਫਰਜ਼ ਬਣਦਾ ਕਿ ਤੂੰ ਕਲੋਨੀ ਕੱਟ ਕੇ ਪਲਾਟ ਵੇਚ ਕੇ ਪੈਸੇ ਆਪਦੀ ਜੇਬ 'ਚ ਪਾ ਲਏ ਆ, ਪਰ ਹੁਣ ਇਹਨਾਂ ਦੀ ਜ਼ਿੰਮੇਵਾਰੀ ਕਿਹਨੇ ਚੁੱਕਣੀ ਆ? ਕਾਰਪੋਰੇਸ਼ਨ ਕਹਿ ਦਿੰਦੀ ਆ ਇਲੀਗਲ ਕਲੋਨੀ ਆ, ਤੂੰ ਕਹਿ ਦਿੰਦਾ ਕਿ ਮੈਂ ਪਲਾਟ ਵੇਚ ਕੇ ਤੇ ਪੈਸੇ ਲੈ ਗਿਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਤੇ ਇਹ ਵਿਚਾਰੇ ਲੋਕ ਫਸ ਗਏ ਆ। ਸੋ ਕਮਿਸ਼ਨਰ ਸਾਹਿਬ, ਮੇਰੀ ਤੁਹਾਨੂੰ ਇਹ ਬੇਨਤੀ ਆ, ਇਹਨਾਂ ਲੋਕਾਂ ਦੀ ਬਾਂਹ ਫੜੋ। ਜੇ ਨਹੀਂ ਤੇ ਮੈਂ ਥੋੜੇ ਦਿਨ, ਇਹ ਇਕੱਲੀ ਕਲੋਨੀ ਆ, ਮੈਨੂੰ ਸਾਰੀਆਂ ਕਲੋਨੀਆਂ ਵਾਲਿਆਂ ਦੇ ਫੋਨ ਆਉਂਦੇ ਆ, ਫਿਰ ਮੈਂ ਸਾਰਿਆਂ ਨੂੰ ਇਕੱਠਿਆਂ ਕਰਕੇ ਕਮਿਸ਼ਨਰ ਸਾਹਿਬ ਤੁਹਾਡੇ ਬੂਹੇ ਅੱਗੇ ਬਹਿ ਜਾਣਾ, ਇਹਨਾਂ ਲੋਕਾਂ ਨੂੰ ਇਨਸਾਫ ਦਿਵਾਉਂਗਾ। ਤੇ ਮੈਂ ਆਪਦੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਨਿੱਝਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਦਫ਼ਤਰ ਵੀ ਉਹਦੀ ਕਲੋਨੀ ਦੇ ਵਿੱਚ ਹੀ ਆ, ਉਸੇ ਕੋਲੋਨਾਈਜ਼ਰ ਦੀ ਕਲੋਨੀ ਦੇ ਵਿੱਚ ਉਹਨਾਂ ਦਾ ਦਫ਼ਤਰ ਆ। ਤੇ ਡਾਕਟਰ ਸਾਹਿਬ, ਉਹ ਤੁਹਾਡੇ ਨਾਲ ਹੀ 24 ਆਵਰ ਮੈਂ ਸੁਣਿਆ ਵਾ ਜ਼ਿਆਦਾਤਰ ਉੱਥੇ ਬੈਠਾ ਰਹਿੰਦਾ ਦਫ਼ਤਰ ਦੇ ਵਿੱਚ। ਤੁਸੀਂ ਵੀ ਇਹਨੂੰ ਕਹੋ ਕਿ ਬਈ ਇਹ ਕਲੋਨੀ ਵਾਲਿਆਂ ਦੀ ਜਿਹੜੀ ਬਾਂਹ ਫੜੋ, ਇਹ ਲੋਕ ਜਿਹੜੇ ਆਪਣੇ ਤੋਂ ਪਰੇਸ਼ਾਨ ਨੇ। ਤੇ ਕੱਲ੍ਹ ਨੂੰ ਵੋਟਾਂ ਆਈਆਂ ਜਾਂਦੀਆਂ ਰਹਿੰਦੀਆਂ ਵਾ, ਚਲੋ ਵੋਟਾਂ ਨੂੰ ਵੀ ਛੱਡ ਦਈਏ, ਐਜ਼ ਅ ਇਨਸਾਨੀਅਤ ਇੱਕ ਆਪਣਾ ਫਰਜ਼ ਨਹੀਂ ਬਣਦਾ ਕਿ ਯਾਰ ਜੇ ਆਪਾਂ ਲੋਕਾਂ ਦੀ ਸੇਵਾ ਵਿੱਚ ਲੱਗੇ ਆ ਤੇ ਆਪਾਂ ਇਹਨਾਂ ਲੋਕਾਂ ਨੂੰ ਇਨਸਾਫ ਦਵਾਈਏ? ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਮੈਂ ਕਮਿਸ਼ਨਰ ਸਾਹਿਬ ਤੁਹਾਨੂੰ ਫੇਰ ਇਹ ਬੇਨਤੀ ਕਰਦਾ ਕਿ ਇਸ ਗੱਲ ਤੇ ਬੜੇ ਗੌਰ ਕਰਿਓ, ਇਹਨੂੰ ਸੀਰੀਅਸ ਲਿਓ, ਐਵੇਂ ਆਪਦੇ ਉੱਤੋਂ ਦੀ ਨਾ ਕੱਢ ਦਿਓ। ਮੈਂ ਬਹੁਤ ਵਾਰੀ ਤੁਹਾਨੂੰ ਹੱਥ ਜੋੜ ਚੁੱਕਾ ਵਾਂ, ਇਸ ਤੋਂ ਬਾਅਦ ਹੁਣ ਸਾਡੇ ਕੋਲ ਹੱਥ ਜੋੜਨ ਵਾਲਾ ਜਿਹੜਾ ਰਸਤਾ ਬੰਦ ਹੋ ਚੁੱਕਾ, ਫਿਰ ਸਾਨੂੰ ਤੁਹਾਡੇ ਦਫ਼ਤਰ ਦੇ ਬਾਹਰ ਬਹਿਣਾ ਪਊਗਾ ਔਰ ਮੈਂ ਸਾਰੀਆਂ ਕਲੋਨੀਆਂ ਵਾਲਿਆਂ ਨੂੰ ਨਾਲ ਲੈ ਕੇ ਤੁਹਾਡੇ ਦਫ਼ਤਰ ਦੇ ਅੱਗੇ ਬਹੂੰਗਾ। ਔਰ ਇਹ ਅੱਜ ਸਪੈਸ਼ਲ ਮੇਰੇ ਕੋਲ ਕੱਲੇ ਡਾਇਮੰਡ ਅਸਟੇਟ ਵਾਲੇ ਆਏ ਜੇ, ਸਿਲਵਰ ਵਾਲੇ ਵੀ ਮੈਨੂੰ ਫੋਨ ਕਰ ਰਹੇ, ਉਹਨਾਂ ਨੂੰ ਮੈਂ ਬਾਅਦ ਚ ਮਿਲੂੰਗਾ। ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਜਿਹੜਾ ਉੱਥੇ ਸੀਵਰ ਦਾ ਮਾੜਾ ਪ੍ਰਬੰਧ ਆ, ਉਹਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।